ਪਰ ਸਵਾਲ ਤਾਂ ਉੱਠੇ, ਉਹਨਾਂ ਨੂੰ ਅੱਜ ਸਵੇਰੇ ਦਸ ਵਜੇ ਜਥੇਦਾਰ ਦਾ ਸੇਵਾ ਸੰਭਾਲਣੀ ਸੀ, ਪਰ ਫਲੈਕਸਾਂ ਵੀ ਲੱਗੀਆਂ ਸ਼ਹਿਰਾਂ ਵਿੱਚ, ਕੇਸਗੜ੍ਹ ਗੁਰਦੁਆਰਾ ਸਾਹਿਬ ਦਾ ਇਹਨਾਂ ਨੂੰ ਜਥੇਦਾਰ ਅੱਜ ਸੇਵਾ ਸੰਭਾਲਣੀ ਸੀ। ਪਰ ਸਵਾਲ ਉਹ ਉੱਠੇ ਜਦੋਂ ਇਹਨਾਂ ਨੂੰ ਸਵੇਰੇ ਅੱਜ ਢਾਈ ਵਜੇ ਹੀ ਕਹਿੰਦੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ, ਕਹਿੰਦੇ ਨਾ ਪੰਥ ਨਾ ਗੁਰੂ ਗ੍ਰੰਥ ਸਾਹਿਬ ਤੇ ਨਾ ਹੀ ਯਾਨੀ ਕਿ ਦਰਬਾਰ ਸਾਹਿਬ ਦੇ ਗਿਆਨੀ ਸਾਹਿਬਾਨ, ਸਿੱਖ ਸਾਹਿਬਾਨ ਜਿਹੜੇ ਹੈੱਡ ਗ੍ਰੰਥੀ, ਉਹਨਾਂ ਦੀ ਬਗੈਰ ਹਾਜ਼ਰੀ ਤੋਂ ਉਹਨਾਂ ਦਸਤਾਰਬੰਦੀ ਕਰ ਦਿੱਤੀ ਗਈ, ਘਾਣ ਕੀਤਾ ਗਿਆ, ਸਿੱਖ ਕੌਮ ਦੇ ਯਾਨੀ ਕਿ ਲੋਕਾਂ ਦੇ ਨਾਲ ਜਜ਼ਬਾਤਾਂ ਨਾਲ ਖੇਡਿਆ ਗਿਆ। ਸਾਫ਼ ਕਹਿਣਾ ਗਿਆਨੀ ਹਰਪ੍ਰੀਤ ਸਿੰਘ ਦਾ। ਪਰ ਪਹਿਲਾਂ ਚਲਾਂਗੇ ਆਪਾਂ ਨਿਹੰਗ ਜੱਥਿਆਂ ਵੱਲ ਤੇ ਇਸ ਤੇ ਇਸ ਪੂਰੇ ਮੁੱਦੇ ਦੇ ਸਾਡੇ ਨਾਲ ਸਾਡੇ ਚੈਨਲ ਦੇ ਪੱਤਰਕਾਰ ਜੁੜੇ ਨੇ ਮੋਗਾ ਤੋਂ ਸਤਨਾਮ ਭਾਗੀਕੇ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਉਹਨਾਂ ਨੇ ਪੂਰੀ ਅਪਡੇਟ ਬਣਾਈ ਹੋਈ ਹੈ ਇਸ ਖਬਰ ਤੇ। ਸਤਨਾਮ ਭਾਗੀਕੇ ਜੀ, ਤੁਹਾਡਾ ਸਵਾਗਤ ਹੈ ਲਾਈਵ ਪ੍ਰੋਗਰਾਮ ਸਰ।
ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ। ਮੈਂ ਤੁਹਾਨੂੰ ਪਹਿਲਾਂ ਕਹਿਣਾ ਚਾਹੂੰਗਾ ਕਿ ਸਤਪਾਲ ਭਾਗੀ ਜੀ ਪੂਰਾ ਨਾਮ ਮੇਰਾ ਤੇ ਸੋਢੀ ਸਾਹਿਬ ਬਹੁਤ ਬਹੁਤ ਅਹਿਮ ਜਿਹੜੇ ਮੁੱਦਾ ਹੈਗਾ ਜਿਹੜਾ ਤੁਸੀਂ ਉਹਨੂੰ ਲਾਈਵ ਟੈਲੀਕਾਸਟ ਉਹਦਾ ਕੀਤਾ ਵਾ ਜੀ, thank you ਜੀ,
ਜੀ। ਜੀ। ਧੰਨਵਾਦ ਤੁਹਾਡਾ ਜੀ। ਦੇਖੋ, ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਸਾਡੇ ਚੈਨਲ ਨਾਮ ਹੀ ਏਵਨ ਪੰਜਾਬੀ ਨੀਡਡ ਨਿਰਪੱਖ ਹੈ, ਅਸੀਂ ਸੱਚ ਦਿਖਾਉਣਾ ਸਾਡਾ ਫਰਜ਼ ਹੈ।
ਜੀ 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 ਬਿਲਕੁਲ।
ਕਿਉਂਕਿ ਦੇਖੋ, ਸਿੱਖ ਕੌਮ ਦੇ ਲੋਕਾਂ ਵਿੱਚ ਬਹੁਤ ਜ਼ਿਆਦਾ ਨਾਰਾਜ਼ਗੀ ਪਾਈ ਜਾ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ। ਤੁਹਾਨੂੰ ਪਤਾ ਕਿ ਹੋਲੇ ਮਹੱਲੇ ਦਾ ਤਿਉਹਾਰ ਸਿਰ ਤੇ ਆ ਗਿਆ ਤੇ ਇਹ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨਾ ਬਹੁਤ ਗਲਤ ਗੱਲ ਹੈ।
ਜੀ ਬਿਲਕੁਲ ਸੋਢੀ ਸਾਹਿਬ, ਇਹ ਬਹੁਤ ਸੈਂਸਿਟਿਵ ਇਸ਼ੂ ਹੈ ਜੀ, ਸਿੱਖ ਕੌਮ ਦਾ ਮਸਲਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜੀ।
ਜੀ
ਜੀ।
ਔਰ ਸਤਨਾਮ ਜੀ, ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਕਿ ਨਿਹੰਗ ਜਥੇਬੰਦੀਆਂ ਦੇ ਬਲਵੀਰ ਸਿੰਘ ਜੀ ਨੇ ਹੈੱਡ, ਜਾਣਦੇ ਹੀ ਸਾਰੇ ਉਹਨਾਂ ਨੂੰ, ਉਹਨਾਂ ਨੇ ਬਾਈਕਾਟ ਕਰ ਦਿੱਤਾ ਐਸਜੀਪੀਸੀ ਦਾ। ਉਹ ਕਹਿੰਦੇ ਅਸੀਂ ਮੰਨਦੇ ਹੀ ਨਹੀਂ ਇਹਨਾਂ ਨੂੰ ਜਥੇਦਾਰ, ਕਹਿੰਦੇ ਬਹੁਤ ਗਲਤ ਕਰ ਰਹੇ ਨੇ ਔਰ ਕਹਿੰਦੇ ਅਸੀਂ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪਰ ਇੱਕ ਗੱਲ ਇਹ ਵੀ ਉਹਨਾਂ ਨੇ ਕਹੀ ਹੈ, ਕਹਿੰਦੇ ਵੀ ਹੋਲੇ ਦਾ ਤਿਉਹਾਰ ਹੈ, ਅਸੀਂ ਚਾਹੁੰਦੇ ਨਹੀਂ ਵੀ ਹੋਲੇ ਤਿਉਹਾਰ ਤੇ ਕੋਈ ਤਕਰਾਰ ਹੋਵੇ ਪੰਜਾਬ 'ਚ।
ਜੀ ਬਿਲਕੁਲ ਜੀ, ਬਹੁਤ ਸੈਂਸਿਟਿਵ ਇਸ਼ੂ ਆ ਸੋਢੀ ਸਾਹਿਬ। ਵੈਸੇ ਹੀ ਜਦੋਂ ਤੋਂ ਹੀ ਇਸ ਤਰ੍ਹਾਂ ਦੇ ਜਿਹੜੀ ਹੈਗੀ ਆ ਖਬਰਾਂ ਜਦੋਂ ਹੈਗੀਆਂ, ਸਿੱਖ ਕੌਮ ਪੂਰੇ ਵਰਲਡ ਦੇ ਵਿੱਚ ਵਸਦੇ ਆ, ਸਿੱਖ ਵਸਦੇ ਆ, ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਤੇ ਜਿਹੜੀ ਇੱਕ ਸਿੱਖਾਂ ਦੀ ਜਿਹੜੀ ਨਿਰੋਲ ਪੋਲੀਟੀਕਲ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ, ਤੇ ਉਦੋਂ ਇਸ ਤਰ੍ਹਾਂ ਦੇ ਸਿੱਖ ਵਿਰੋਧੀ ਜਿਹੜੇ ਹੈਗੇ ਆ ਉਹਨਾਂ ਦੇ ਫੈਸਲੇ ਕਰਨੇ, ਉਹਨਾਂ ਦੇ ਵਿੱਚ ਆਪ ਪਹਿਲੇ ਹੀ ਪਾਰਟੀ ਦੇ ਵਿੱਚ ਵੀ ਜਿਹੜੀ ਹੈਗੀ ਆ ਬੜੀ ਖਿੱਚੋਤਾਣ ਹੋਈ ਜਾਂਦੀ ਆ। ਸਾਰੀ ਦੁਨੀਆ ਤੁਹਾਡੀ ਸਭ ਜਾਣਦੀ ਆ ਇਹ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਐਸਜੀਪੀਸੀ ਆ ਉਹਦੇ ਜਿਹੜੇ ਜਿਹੜੇ ਪ੍ਰਬੰਧ ਕਰਨੇ ਹੋਣੇ, ਔਰ ਅਕਾਲ ਤਖਤ, ਸ੍ਰੀ ਅਕਾਲ ਤਖਤ ਸਭ ਤੋਂ ਸਰਵੋਤਮ ਹੈ।
ਜੀ,
ਕੋਈ ਵੀ ਸਿਆਸੀ ਪਾਰਟੀ ਜਾਂ ਕੋਈ ਵੀ ਲੀਡਰ ਉਸ ਤੋਂ ਸਭ ਕੁਝ ਬਿਲਕੁਲ ਥੱਲੇ ਆ, ਸਿੱਖਾਂ ਦੀ ਸਰਮੌਰ ਸੰਸਥਾ।
ਜੀ।
ਤੇ ਕੱਲ ਤੋਂ ਬਹੁਤ ਵੱਡਾ ਭੁਚਾਲ ਪਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ। ਮੋਗੇ ਤੋਂ ਵੀ ਤੁਸੀਂ ਖਬਰਾਂ ਦੇਖੀਆਂ ਕਿ ਜਿਹੜੇ ਮੋਗੇ ਦੇ ਬਰਜਿੰਦਰ ਸਿੰਘ ਮੱਖਣ ਬਰਾੜ ਸੀ, ਉਹਨੇ ਵੀ ਆਪਣੇ ਚਾਰੇ ਹਲਕਿਆਂ ਦੇ ਜਿਹੜੇ ਹੈਗੇ ਆ ਬੁਲਾ ਕੇ ਅੰਤਰਿੰਗ ਕਮੇਟੀ ਦੇ ਵਿਰੋਧਤਾ ਕੀਤੀ ਹੈ।
ਹਾਂਜੀ ਹਾਂਜੀ
ਇਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਹੁਤ ਵੱਡੀ ਗੜਬੜ ਹੋ ਗਈ।
ਜੀ, ਇੱਕ ਮਿੰਟ ਹੋਲਡ ਕਰਨਾ, ਇੱਕ ਮਿੰਟ ਹੋਲਡ ਹੋਲਡ ਕਰਨਾ, ਲਾਈਨ ਤੇ ਰਹਿਣਾ, ਉਹਨਾਂ ਤੋਂ ਵੀ ਜਵਾਬ ਲੈਂਦੇ ਆ ਤੁਹਾਨੂੰ, ਤੁਸੀਂ ਸੁਣਨਾ ਕੀ ਕਹਿੰਦੇ ਆ ਜੀ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ। ਹੈਲੋ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ, ਤੁਸੀਂ ਦੇਖ ਰਹੇ ਹੋ ਕਿ ਮੈਂ ਦੁਬਾਰਾ ਰਿਪੀਟ ਕਰਾਂ?
ਦੱਸ ਦਿਓ, ਮੈਂ ਦੱਸ ਦਿਓ।
ਤਾਜਪੋਸ਼ੀ ਤੋਂ ਪਹਿਲਾਂ ਹੋ ਗਈ ਤਕਰਾਰ, ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ, ਨਾ ਪੰਥ ਨਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਗੈਰ ਸਵੇਰੇ ਢਾਈ ਵਜੇ ਕਰ ਦਿੱਤੀ ਗਈ ਕੇਸਗੜ੍ਹ ਦੇ ਦੇ ਯਾਨੀ ਜਥੇਦਾਰ ਦੀ ਦਸਤਾਰਬੰਦੀ। ਬਹੁਤ ਵੱਡਾ ਘਾਣ ਕੀਤਾ ਗਿਆ, ਮਰਿਆਦਾ ਦਾ ਘਾਣ ਕੀਤਾ ਗਿਆ ਸਿੱਖਾਂ ਦੀਆਂ ਦਾ। ਔਰ ਕਹਿੰਦੇ ਮੇਰੇ ਤੇ ਇਲਜ਼ਾਮ ਲਾ ਰਹੇ ਭਗੌੜੇ ਵਿਅਕਤੀ, ਔਰ ਹੁਣ ਕਹਿੰਦੇ ਇਹਨਾਂ ਨੂੰ ਕੀ ਹੋ ਗਿਆ
ਦੇਖੋ ਜੀ, ਫਿਰ ਜਿਹੜਾ ਇਹ ਹੋਇਆ ਨਾ, ਇਸ ਤੇ ਹਿਰਦੇ ਤਾਂ ਅਸਲ ਕੀ ਹੈ, ਇਹ ਕਹਾਣੀ ਅੱਜ ਦੀ ਨਹੀਂ ਹੈਗੀ, ਇਹਦਾ ਦੋ ਦਸੰਬਰ ਤੋਂ ਸ਼ੁਰੂ ਹੋਈ ਹੋਈ ਹੈ।
ਜੀ? ਜੀ
ਕਿਉਂਕਿ ਜਦੋਂ ਉਦੋਂ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਸੀਗਾ, ਪੰਥ ਤਾਂ ਉਸ ਗੱਲ ਤੇ ਵੀ ਨਾਰਾਜ਼ ਸੀ ਜਿਹੜੇ ਗੁਨਾਹ ਨੇ ਉਹ ਜ਼ਿਆਦਾ ਵੱਡੇ ਨੇ ਤੇ ਮਾਫੀ ਦੇਣ ਵਾਲਾ ਕੰਮ ਨਹੀਂ ਸੀਗਾ, ਉਹਨੂੰ ਸਜ਼ਾ ਚਾਹੀਦੀ ਸੀ। ਲੋਕ ਤਾਂ ਪੰਥ ਤਾਂ ਇਸੇ ਗੱਲ ਨਾਲ ਹੀ ਹਲੇ ਬਲੂੰਦਰਿਆ ਪਿਆ ਸੀ। ਉਸ ਤੋਂ ਬਾਅਦ
ਡਾਕਟਰ ਸਾਹਿਬ, ਮੇਰੇ ਨਾਲ ਨਾ ਸਤਨਾਮ ਜੀ ਜੁੜੇ ਪਏ ਨੇ, ਮੋਗਾ ਵਾਲੇ ਪੱਤਰਕਾਰ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਿਰਮੌਰ ਸੰਸਥਾ ਹੈ ਐਸਜੀਪੀਸੀ, ਪਰ ਐਸਜੀਪੀਸੀ ਤੇ ਨਿਹੰਗ ਜਥੇਬੰਦੀਆਂ ਉਹਨਾਂ ਦੇ ਖਿਲਾਫ ਹੋ ਗਈਆਂ ਨੇ, ਕਿਉਂਕਿ ਜਿਹੜੀ ਦਸਤਾਰਬੰਦੀ ਹੈ ਦਸ ਵਜੇ ਹੋਣੀ ਸੀ, ਬੜਾ ਖਰਚਾ ਕੀਤਾ ਗਿਆ, ਫਲੈਕਸਾਂ ਲਗਾਈਆਂ ਗਈਆਂ ਸੀ। ਸਭ ਤੋਂ ਵੱਡੀ ਗੱਲ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਨਹੀਂ ਸੀ, ਹਾਲਾਂਕਿ ਐਸਜੀ ਮੈਂਬਰ ਕਹਿ ਰਹੇ ਨੇ ਵੀ ਉੱਥੇ ਸਾਰਾ ਕੁਝ ਸੀਗਾ। ਸਭ ਤੋਂ ਮੇਨ ਗੱਲ, ਦਸਤਾਰਬੰਦੀ ਦੇ ਸਮੇਂ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਆ ਉਹ ਹੀ ਮੌਜੂਦ ਨਹੀਂ ਸੀ।
ਦੇਖੋ ਜੀ, ਫਿਰ ਇਹ ਕੀਤਾ ਦਾ ਧੱਕਾ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਆਪਦੀ ਹੈ ਜਿਹੜੀ ਉਹ ਹੋਂਦ ਆਪ ਹੀ ਗਵਾ ਚੁੱਕੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਲਗਭਗ ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਗਏ। ਇਸ ਕਰਕੇ ਉਹਨਾਂ ਨੂੰ ਇਹ ਜਿਹੇ ਜਿਹੜੇ ਵੱਡੇ ਕਦਮ ਨੇ, ਇਹ ਜਿਹੜੀ ਨਵੀਂ ਸ਼੍ਰੋਮਣੀ ਕਮੇਟੀ ਆਊਗੀ ਉਹਦੇ ਸਿਰ ਤੇ ਛੱਡਣੇ ਚਾਹੀਦੇ ਨੇ, ਤਾਂ ਕਿ ਮਤਲਬ ਪੰਥ ਹੈ ਜਿਹੜਾ ਉਹ ਭੰਬਲ ਭੂਸੇ 'ਚ ਨਾ ਪਵੇ। ਇਹ ਕਿਉਂ ਮਤਲਬ ਸ਼੍ਰੋਮਣੀ ਕਮੇਟੀ ਦੇ ਕੁਛ ਬੰਦੇ ਨੇ ਜਿਹੜੇ ਮਤਲਬ ਪੰਥ ਨੂੰ ਟਿਕਣ ਨਹੀਂ ਦਿੰਦੇ, ਪੰਥ ਦੇ ਵਿੱਚ ਵੰਡੀਆਂ ਪਾ ਰਹੇ।
ਮੈਂ ਡਾਕਟਰ ਸਾਹਿਬ ਇੱਕ ਮਿੰਟ ਸੁਣਿਓ, ਸਤਨਾਮ ਜੀ ਕਹਿੰਦੇ, ਸਤਨਾਮ ਜੀ ਸੁਣ ਰਹੇ ਹੋ?
ਜੀ ਬਿਲਕੁਲ ਬਿਲਕੁਲ
ਸਤਨਾਮ ਜੀ, ਹਰ ਵਾਰ ਅਸੀਂ ਇਹ ਮੁੱਦਾ ਉਠਾਉਂਦੇ ਹਾਂ ਵੀ ਐਸਜੀਪੀਸੀ ਦੀਆਂ ਵੋਟਾਂ ਨਹੀਂ ਹੋ ਰਹੀਆਂ, ਇਸੇ ਕਰਕੇ ਵੀ ਇਸ਼ੂ ਅਜੇ ਖੜੇ ਹੋ ਰਹੇ ਨੇ।
ਜੀ, ਬਿਲਕੁਲ ਜੀ, ਬਹੁਤ ਬੜਾ ਸੈਂਸਿਟਿਵ ਇਸ਼ੂ ਆ। ਕੋਈ ਸਿੱਖ ਸਿੱਖ ਦੀ ਸਰਮੌਰ ਸੰਸਥਾ ਐਸਜੀਪੀਸੀ ਆ ਤੇ ਬਿਲਕੁਲ ਪ੍ਰੋਪਰ ਜਿਸ ਤਰ੍ਹਾਂ ਐਸੀ ਬਾਕੀ ਇਲੈਕਸ਼ਨਾਂ ਹੁੰਦੀਆਂ ਤੇ ਐਸਜੀਪੀਸੀ ਸਿੱਖਾਂ ਦੀ ਜਿਹੜੀ ਸਰਮੌਰ ਸੰਸਥਾ ਕਿਉਂ ਨਹੀਂ ਟਾਈਮ ਨਾਲ ਹੁੰਦੇ ਜੀ? ਬਿਲਕੁਲ ਇਹਦਾ ਬਿਲਕੁਲ ਜਿਹੜੀ ਐਸਜੀਪੀਸੀ ਆ ਸਿੱਖ ਧਰਮ ਦਾ ਬਿਲਕੁਲ ਸਿਆਸੀਕਰਨ ਹੋ ਚੁੱਕਿਆ ਜੀ। ਤੇ ਸਿੱਖਾਂ ਜਿਹੜੀ ਹੈਗੀ ਆ ਐਡੀ ਵੱਡੀ ਸਰਮੌਰ ਸੰਸਥਾ ਦੇ ਜਿਹੜੇ ਜਥੇਦਾਰ ਲਾਉਣੇ ਆ ਤੇ ਉਹਨਾਂ ਨੂੰ ਲਾਂਭੇ ਕਰ ਦੇਣਾ ਬੜੀ ਹਾਸੋਹੀਣੀ ਗੱਲ ਆ। ਔਰ ਸਿੱਖ ਕਿਤੇ ਇਹਦਾ
ਸਤਨਾਮ ਜੀ, ਸਤਨਾਮ ਜੀ, ਸ਼ਰੋ ਤੁਸੀਂ ਕੱਲ ਖਬਰ ਇੱਕ ਖਬਰ ਭੇਜੀ ਸੀ, ਅਸੀਂ ਨਸ਼ਰ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਸ਼੍ਰੋਮਣੀ ਅਕਾਲੀ ਦਲ ਦਾ ਦੋ ਪਾੜ ਹੋਣਾ ਇਸ ਦਾ ਮੁੱਖ ਕਾਰਨ ਹੈ?
ਬਿਲਕੁਲ, ਡੈਫੀਨੇਟਲੀ ਇਹ ਤਾਂ ਸ਼ੁਰੂ ਤੋਂ ਹੀ ਹੋ ਰਿਹਾ ਜੀ। ਜਦੋਂ ਤੱਕ ਧਰਮ ਦੇ ਵਿੱਚ ਡਾਇਰੈਕਟਲੀ ਤੇ ਇਨਡਾਇਰੈਕਟਲੀ ਜਿਹੜੀ ਹੈਗੀ ਆ ਧਾਰਮਿਕ ਮੁੱਦਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਦਖਲਅੰਦਾਜ਼ੀ ਕੀਤੀ ਆ, ਤੇ ਉਹਦੇ ਖਮਿਆਜੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਦਰ ਭੁਗਤਣਾ ਪਿਆ ਕਿ ਪੂਰਾ ਸ਼੍ਰੋਮਣੀ ਅਕਾਲੀ ਦਲ ਤਾਰਤਾਰ ਹੋ ਚੁੱਕਿਆ। ਸਿੱਖਾਂ ਦੀ ਸਰਮੌਰ ਪਾਰਟੀ ਕਹਿਣ ਵਾਲੀ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਦੇ ਉੱਪਰ ਆ ਗਈ ਹੈ ਜੀ। ਬਿਲਕੁਲ ਇਹਦਾ ਡੈਫੀਨੇਟਲੀ ਇਹਦਾ ਬੈਡ ਇਫੈਕਟ ਪਿਆ ਜੀ, ਜਦੋਂ ਉਹਨਾਂ ਨੇ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਿਆਸੀ ਪਾਰਟੀ ਲੋਕ ਵੜ ਗਏ ਆ, ਔਰ ਜਿਨ੍ਹਾਂ ਨੇ ਸਿੱਖ ਧਰਮ ਨੂੰ ਵੀ ਪੂਰੀ ਦੁਨੀਆ ਦੇ ਵਿੱਚ ਸ਼ਰਮਸ਼ਾਰ ਕੀਤਾ, ਔਰ ਆਪ ਦਾ ਦੇਖ ਲਓ ਜੀ ਸ਼੍ਰੋਮਣੀ ਅਕਾਲੀ ਦਲ ਦਾ ਹਸ਼ਰ ਕੀ ਹੋ ਰਿਹਾ ਵਾ। ਡੈਫੀਨੇਟਲੀ ਆ ਜਦੋਂ ਵੀ ਕੋਈ ਸਿੱਖ ਤਾਂ ਇਸ ਤਰ੍ਹਾਂ ਦੀਆਂ ਸਿਆਸੀ ਪਾਰਟੀਆਂ ਕੋਈ ਵੀ ਗੁਰੂ ਘਰਾਂ ਦੇ ਨਾਲ ਮੱਥਾ ਲਾਉਂਦਾ ਤਾਂ ਉਹਦੇ ਖਮਿਆਜੇ ਬਿਲਕੁਲ ਜੀ ਉਹਨਾਂ ਨੂੰ ਭੁਗਤਣੇ ਪੈਣਗੇ ਜੀ।
ਇੱਕ ਮਿੰਟ, ਡਾਕਟਰ ਸਾਹਿਬ ਕੋਲ ਜਾਣਾ ਦੁਬਾਰਾ। ਮਾਨ ਸਾਹਿਬ, ਰਜਿੰਦਰ ਸਾਹਿਬ ਸੁਣ ਰਹੇ ਹੋ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਯਾਨੀ ਕਿ ਖਮਿਆਜੇ ਭੁਗਤਣੇ ਪੈਣਗੇ, ਖਮਿਆਜੇ ਭੁਗਤੇ ਵੀ ਨੇ, ਯਾਨੀ ਕਿ ਅੱਜ ਵੀ ਧਰਮ ਦੇ ਵਿੱਚ ਸਿਆਸਤ। ਔਰ ਮੈਂ ਸਾਫ਼ ਤੌਰ ਤੇ ਕਹਾਂਗਾ, ਮੈਂ ਮੈਂ ਇਕੱਲਾ ਨਹੀਂ, ਬਹੁਤ ਸਾਰੇ ਸਿੱਖ ਪਰਿਵਾਰ ਨੇ, ਉਹ ਸਵਾਲ ਖੜੇ ਹੁੰਦੇ ਨੇ ਅਜਿਹੀਆਂ ਐਸਜੀਪੀਸੀ ਦੇ, ਕਿਉਂਕਿ ਸਾਡੇ ਪੂਰੇ ਵਰਲਡ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਮਾਨਤਾ ਹਾਸਲ ਹੈ। ਲੋਕ ਦੂਰੋਂ ਦੂਰੋਂ ਉੱਥੇ ਮੱਥਾ ਟੇਕਣ ਆਉਂਦੇ ਨੇ, ਸਪੈਸ਼ਲ ਆਪਣੀਆਂ ਮੰਗਾਂ ਉੱਥੇ ਰੱਖਦੇ ਨੇ, ਆ ਕੇ ਰੱਬ ਦੇ ਅੱਗੇ ਅਰਦਾਸਾਂ ਕਰਦੇ ਨੇ, ਪਰ ਉੱਥੇ ਵੀ ਇਹੋ ਜਿਹੇ ਧਾਰਮਿਕ ਲੋਕ ਅੰਦਰ ਵੜ ਜਾਂਦੇ ਨੇ ਔਰ ਸਰਦਾਰ ਸਿੱਖ ਕੌਮ ਦੇ ਨਾਲ ਹੋ ਰਿਹਾ ਰਿਹਾ ਖਿਲਵਾੜ।
ਸਿੱਖ ਧਰਮ ਨਾਲ ਖਿਲਵਾੜ ਕੋਈ ਹੋਰ ਨਹੀਂ ਕਰਦਾ ਜੀ, ਸਿੱਖ ਸਿੱਖਾਂ ਨਾਲ ਹੀ ਖਿਲਵਾੜ ਕਰੀ ਜਾਂਦੇ ਨੇ।
ਨਹੀਂ, ਫਿਰ ਆਮ ਲੋਕ ਕਿਉਂ ਡਾਕਟਰ ਸਾਹਿਬ ਬੋਲਦੇ ਨਾ?
ਹਾਂਜੀ,
ਆਮ ਲੋਕ ਕਿਉਂ ਨਹੀਂ ਅੱਗੇ ਆਉਂਦੇ?
ਆਮ ਲੋਕਾਂ ਦੇ ਸਾਰੇ ਨਹੀਂ ਜੀ, ਆਮ ਲੋਕ ਤਾਂ ਉਦੋਂ ਹੀ ਬੋਲਣਗੇ, ਇਲੈਕਸ਼ਨਾਂ ਹੋਣ ਤਾਂ ਆਮ ਲੋਕ ਬੋਲਣ। ਜਦੋਂ ਇਲੈਕਸ਼ਨਾਂ ਹੀ ਨਹੀਂ ਹੁੰਦੀਆਂ ਆਮ ਲੋਕ ਹੁਣ ਤਾਂ ਆਮ ਲੋਕ ਤਾਂ ਗੁੱਸਾ ਜ਼ਾਹਰ ਕਰੀ ਜਾਂਦੇ ਨੇ ਜੀ ਹੁਣ।
ਇਹ ਇਹ ਤਾਂ ਪਤਾ ਕਿ ਤੁਹਾਡੇ ਮੇਰੇ ਵਰਗੇ, ਮੈਂ ਮੇਰੀ ਗੱਲ ਸੁਣੋ, ਮੈਂ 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 ਉਰੇ ਬੈਠਾ ਸਟੂਡੀਓ 'ਚ, ਤੁਸੀਂ ਤੁਸੀਂ ਆਪਣੇ ਉੱਥੋਂ ਬੈਠੇ ਮੈਨੂੰ ਬਾਈਟ ਦੇ ਰਹੇ ਹੋ, ਤੇ ਸਤਨਾਮ ਜੀ ਸਾਡੇ ਪੱਤਰਕਾਰ ਨੇ, ਉਹ ਵੀ ਬੋਲ ਰਹੇ ਨੇ। ਆਪਾਂ ਲੋਕ ਬੋਲਦੇ ਆ, ਜਿਹੜੇ ਆਮ ਲੋਕ ਉਹ ਤਾਂ ਅੱਗੇ ਹੀ ਨਹੀਂ ਆਉਂਦੇ।
ਦੇਖੋ ਜੀ, ਆਮ ਲੋਕਾਂ ਦੇ ਵਿੱਚ ਗੁੱਸਾ ਇਹ ਗੱਲ ਨਹੀਂ ਹੈ, ਆਮ ਲੋਕ ਭੜਕੇ ਪਏ ਨੇ, ਆਮ ਲੋਕ ਅਫਸੋਸ ਮਨਾ ਰਹੇ ਨੇ, ਆਮ ਲੋਕ ਮਾਯੂਸ ਹੋ ਰਹੇ ਨੇ ਵੀ ਇਹ ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਜ਼ਿਆਦਾ ਦਖਲਅੰਦਾਜ਼ੀ ਕਰਨ ਲੱਗ ਗਿਆ, ਇਸ ਤੋਂ ਲੋਕ ਬਹੁਤ ਮਾਯੂਸ ਨੇ। ਇਹ ਪੋਪ ਦੇ ਬਰਾਬਰ ਦਾ ਦਰਜਾ ਹੈ ਸਰ।
ਡਾਕਟਰ ਸਾਹਿਬ ਇੱਕ ਅਪਡੇਟ ਆ ਗਈ, ਡਾਕਟਰ ਸਾਹਿਬ ਇੱਕ ਡਾਕਟਰ ਸਾਹਿਬ ਇੱਕ ਅਪਡੇਟ ਆ ਗਈ ਮੇਰੇ ਕੋਲ, ਐਸਜੀਪੀਸੀ ਮੈਂਬਰਾਂ ਦੀ ਇੱਕ ਦੁਬਾਰਾ ਬਾਈਟ ਆ ਗਈ ਹੈ। ਉਹਨਾਂ ਨੇ ਕਿਹਾ ਵੀ ਅਸੀਂ ਹੋਲੇ ਮਹੱਲੇ ਚੱਲਦੇ ਦਿੱਤਾ ਵੀ ਜਦੋਂ ਕੋਈ ਤਿਉਹਾਰ ਆਉਂਦਾ ਨਾ ਮਹੱਲੇ ਦਾ, ਤਾਂ ਅਸੀਂ ਕਹਿੰਦੇ ਅੱਗੇ ਪਿੱਛੇ ਟਾਈਮ ਕਰ ਸਕਦੇ ਹਾਂ ਬਚਣ ਲਈ।
ਦੇਖੋ ਜੀ, ਤਿਉਹਾਰ ਤਾਂ ਚੰਗੀ ਗੱਲ ਹੈ, ਤਿਉਹਾਰਾਂ ਦਾ ਤਾਂ ਕਰਨ ਗੱਲ ਕਰ। ਜਿਹੜੀ ਇਹ ਸ਼੍ਰੋਮਣੀ ਆਪਣਾ ਇੱਕ ਹੈ ਨਾ ਜੀ ਜਥੇਦਾਰ ਸਾਹਿਬ ਦਾ ਅਹੁਦਾ ਜਿਹੜਾ ਪੋਪ ਦੇ ਬਰਾਬਰ ਹੈ, ਜਿਹੜਾ ਪੋਪ ਦੁਨੀਆ ਦੇ ਉੱਤੇ ਮਤਲਬ ਇੱਕ ਪੋਪ ਪੋਪ ਹੋ ਰਹੀ ਹੈ ਤੇ ਉਹਦਾ ਇੰਨਾ ਸਤਿਕਾਰ ਕਰਦਾ ਉਹ ਧਰਮ, ਉਨਾ ਹੀ ਇਹ ਧਰਮ ਮਤਲਬ ਆਪਣੇ ਜਥੇਦਾਰ ਦਾ ਅਪਮਾਨ ਕਰ ਰਹੇ ਨੇ।
ਜੀ, ਯਾਨੀ ਜਥੇ, ਇੱਕ ਮਿੰਟ ਸਤਨਾਮ ਜੀ ਸੁਣ ਰਹੇ ਹੋ, ਜਥੇਦਾਰ ਅਪਮਾਨਿਤ ਕੀਤੇ ਜਾ ਰਹੇ ਨੇ।
ਜੀ ਬਿਲਕੁਲ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ। ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਪਹਿਲਾਂ ਦੇ ਜਿਹੜੀ ਘਟਨਾਕ੍ਰਮ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋਇਆ, ਉਸੇ ਤਰਜ਼ ਤੇ ਹੀ ਹੈਗੇ ਜਿਹੜਾ ਹੈਗਾ ਐਡੇ ਵੱਡੇ ਮਹਾਨ ਜਿਹੜੇ ਹੈਗੇ ਆ ਸਿੱਖ ਧਰਮ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਇਸ ਤਰ੍ਹਾਂ ਲਾਂਭੇ ਕਰ ਦੇਣਾ ਤੇ ਇੱਕ ਅੰਤਰੰਗ ਕਮੇਟੀ, ਪੰਜਾਂ ਚੌਂ ਬੰਦਿਆਂ ਦੀ ਕਮੇਟੀ ਮਿਲ ਕੇ ਐਸਜੀਪੀਸੀ ਦੇ ਜਿਹੜੇ ਮਸਲਿਆਂ ਦੇ ਵਿੱਚ ਉਹ ਜਿਹੜੀ ਅੰਤਰੰਗ ਕਮੇਟੀ ਬਣਾਈ ਆ, ਉਹ ਕੋਈ ਰੱਬ ਤਾਂ ਨਹੀਂ, ਉਹ ਬੰਦਿਆਂ ਦੀ ਬਣਾਈ ਵੀ ਆ। ਚਾਰ ਪੰਜ ਲੋਕ ਇਕੱਠੇ ਹੋ ਕੇ ਇਹ ਫੈਸਲਾ ਕਰਦੇ ਆ ਕਿ ਕਿਹਨੂੰ ਜਥੇਦਾਰ ਲਾਉਣਾ ਤੇ ਕਿਹਨੂੰ ਹਟਾਉਣਾ, ਕਦੋਂ ਲਾਈਏ ਤੇ ਕਦੋਂ ਹਟਾਈਏ। ਸੋ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਤਾਂ ਬਿਲਕੁਲ ਡੈਫੀਨੇਟਲੀ ਹੋਇਆ ਜੀ, ਬਹੁਤ ਵੱਡੀ ਜਿਹੜੀ ਹੈਗੀ ਆ ਸਿੱਖ ਧਰਮ ਨੂੰ ਢਾਹ ਲਾਉਣਾ। ਸਾਨੂੰ ਤਾਂ ਇਹ ਲੱਗਣ ਲੱਗ ਗਿਆ ਜੀ ਵੀ ਸਾਨੂੰ ਕਿਸੇ ਹੋਰ ਤੋਂ ਖਤਰਾ ਹੈ ਨਹੀਂ, ਅਸੀਂ ਐਵੇਂ ਲੋਕਾਂ ਤੋਂ ਦੂਸਰਿਆਂ ਤੋਂ ਉਵੇਂ ਕਰੀ ਜਾਂਦੇ, ਸਾਨੂੰ ਤਾਂ ਆਪਦੇ ਹੀ ਮਾਰਨ ਵਾਲੇ ਖੁਦ ਬੈਠੇ ਆ ਵਿੱਚ ਸਾਡੇ।
ਮੈਂ ਰਜਿੰਦਰ ਜੀ ਰਜਿੰਦਰ ਜੀ ਬੜਾ ਵੱਡਾ ਬੜਾ ਬੜਾ ਵੱਡਾ ਜਵਾਬ ਦਿੱਤਾ ਹੈ ਸਤਨਾਮ ਜੀ ਨੇ ਕਿ ਸਾਡੇ ਧਰਮ ਨੂੰ ਦੂਜਿਆਂ ਤੋਂ ਲੜਨ ਡਰਨ ਦੀ ਲੋੜ ਨਹੀਂ, ਸਾਡੇ ਤਾਂ ਆਪਣੇ ਧਰਮ 'ਚ ਬੈਠੇ ਮਾਰਨ ਵਾਲੇ।
ਅੱਜ ਦੇ ਨਹੀਂ ਬੈਠੇ ਨੇ। ਇਹ ਅੱਜ ਦਾ ਨਹੀਂ ਸਰ, ਸਿੱਖਾਂ ਨੂੰ ਸਿੱਖ ਪਹਿਲਾਂ ਤੋਂ ਹੀ ਮਾਰਦੇ ਆਏ ਨੇ ਤੇ ਹੁਣ ਵੀ ਮਾਰ ਰਹੇ ਨੇ ਤੇ ਅੱਗੇ ਵੀ ਮਾਰਦੇ ਜਾਣਗੇ, ਕਿਉਂਕਿ ਮਤਲਬ ਜਿੰਨਾ ਚਿਰ ਜਥੇਦਾਰੀ ਸਿਸਟਮ ਹੈ ਜਿਹੜਾ ਇਹ ਆਜ਼ਾਦ ਨਹੀਂ ਹੁੰਦਾ, ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦੇ, ਜੇ ਓਨਾ ਚਿਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ।
ਜੀ ਜੀ।
ਤੇ ਅੱਜ ਪਹਿਲਾਂ ਵਾਲਿਆਂ ਨਾਲ ਵਾਪਰੀ ਹੈ, ਥੋੜੇ ਸਮੇਂ ਨੂੰ ਇਹਨਾਂ ਨਾਲ ਵੀ ਵਾਪਰਨ ਦੀ ਇਹ ਸੰਭਾਵਨਾ ਹੈ, ਕਿਉਂਕਿ ਜਦੋਂ ਵੋਟਾਂ ਪੈ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨਵੇਂ ਚੁਣੇ ਗਏ, ਉਹ ਪੰਥ ਨੂੰ ਸੇਧ ਦੇਣ ਦੇ ਮਾਰੇ ਇਸ ਤਰ੍ਹਾਂ ਦੀਆਂ ਤਬਦੀਲੀਆਂ ਉਹ ਕਰਨਗੇ।
ਇਹ ਸਤਨਾਮ ਜੀ ਕੋਲ ਸਿੱਧਾ ਚੱਲਦਾ। ਸਤਨਾਮ ਜੀ ਪੱਤਰਕਾਰ ਨੇ। ਸਤਨਾਮ ਜੀ, ਜਿਹੜੇ ਮੀਡੀਆ ਮੀਡੀਆ ਦਾ ਵੀ ਅਹਿਮ ਰੋਲ ਹੁੰਦਾ ਹੈ ਨਿਭਾਉਣ ਦਾ, ਮੀਡੀਆ ਕਈ ਅਜਿਹੇ ਮੁੱਦੇ ਚੱਕਦਾ ਹੀ ਨਹੀਂ।
ਜੀ ਬਿਲਕੁਲ, ਕਿਤੇ ਕਿਤੇ ਵੱਡੇ ਚੈਨਲ ਆ, ਕਿਤੇ ਕਿਤੇ ਜਿਹੜੇ ਹੈਗੇ ਆ ਨੈਸ਼ਨਲ ਚੈਨਲ ਆ, ਕਦੇ ਵੀ ਕਦੇ ਇਸ ਮੁੱਦੇ ਤੇ ਕਦੇ ਵੀ ਕਿਸੇ ਵੱਡੇ ਚੈਨਲ ਨੇ ਜਿਹੜੀ ਹੈਗੀ ਆ ਕਦੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਜਨਤਕ ਕੀਤਾ ਜਾਵੇ ਔਰ ਜਨਤਾ ਦੀਆਂ ਜਿਹੜੇ ਸਿੱਖ ਬੁੱਧੀਜੀਵੀ ਲੋਕ ਆ ਜਾਂ ਜਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ, ਪੂਰਾ ਵਰਲਡ ਪੂਰੇ ਵਰਲਡ ਦੇ ਵਿੱਚ ਸਿੱਖ ਵਸਦੇ ਆ, ਕਦੇ ਵੀ ਕਿਸੇ ਵੱਡੇ ਮੀਡੀਆ ਪਲੇਟਫਾਰਮ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ, ਸਿੱਖ ਚਾਹੁੰਦੇ ਕੀ ਨੇ, ਉਹਨਾਂ ਦੀ ਅਸਲੀ ਮਨਸ਼ਾ ਕੀ ਹੈ। ਕਦੇ ਵੀ ਵੱਡੀ ਕਿਤੇ ਮੀਡੀਆ ਪਲੇਟਫਾਰਮ ਤੇ ਕਦੇ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਇਸ ਮੁੱਦਿਆਂ ਨੂੰ ਆਮ ਪਬਲਿਕ ਦੀ ਭਾਵਨਾਵਾਂ ਕੀ ਆ, ਆਮ ਸਿੱਖਾਂ ਦੀਆਂ ਭਾਵਨਾਵਾਂ ਕੀ ਆ, ਉਹਨਾਂ ਨੂੰ ਕਿਸੇ ਵੱਡੇ ਪਲੇਟਫਾਰਮ ਤੇ ਖੜਾ ਕੀਤਾ ਜਾਵੇ। ਇਹ ਸਾਡੀ ਸਿੱਖ ਧਰਮ ਦੀ ਤੇ ਜਿਹੜੇ ਵੱਡਾ ਵੱਡਾ ਮੀਡੀਆ ਪਲੇਟਫਾਰਮ ਆ ਉਹਨਾਂ ਦੀ ਬੜੀ ਨਲਾਇਕੀ ਆ ਜੀ। ਔਰ ਕਿਤੇ ਨਾ ਕਿਤੇ ਜਿਹੜਾ ਮੀਡੀਆ ਦਾ ਵੀ ਅਸੀਂ ਕਹਿਣ ਤੋਂ ਬਿਲਕੁਲ ਗੁਰੇਜ਼ ਨਹੀਂ ਕਰਾਂਗੇ ਕਿ ਸਿਆਸੀਕਰਨ ਹੋ ਚੁੱਕਿਆ ਜੀ।
ਸਤਨਾਮ ਜੀ, ਇੱਕ ਅਹਿਮ ਸਵਾਲ ਹੈ ਕਿ ਹੋਲੇ ਮਹੱਲੇ ਦਾ ਤਿਉਹਾਰ ਸਿਰ ਤੇ ਆ ਗਿਆ ਤੇ ਤੁਸੀਂ ਆਪਣੇ ਦਰਸ਼ਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਮਾਹੌਲ ਜਿਹੜਾ ਉਹ ਗਰਮ ਹੁੰਦਾ ਜਾ ਰਿਹਾ, ਕੀ ਅਪੀਲ ਕਰਨਾ ਚਾਹੋਗੇ ਆਪਣੇ ਲੋਕਾਂ ਨੂੰ?
ਜੀ ਜੀ ਬਿਲਕੁਲ, ਸਿੱਖ ਮੈਂ ਇਹੀ ਬੇਨਤੀ ਕਰੂੰਗਾ ਜੀ, ਵੈਸੇ ਤਾਂ ਜਿਹੜੇ ਹੈਗੇ ਆ ਸਿੱਖ ਬੜੀ ਕੌਮ ਆ ਜਿਹੜੀ ਬੜੀ ਬਹਾਦਰ ਤੇ ਬੜੀ ਬੁੱਧੀਜੀਵੀ ਕੌਮ ਆ, ਸੋ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਖੁਦ ਜਿਹੜੀ ਹੈਗੀ ਆ ਬੜੀ ਬਖੂਬੀ ਸਮਝ ਰਹੀ ਆ ਕਿ ਇਹ ਸਿਆਸੀ ਚਾਲਾਂ ਨੇ, ਲੂੰਬੜ ਚਾਲਾਂ ਨੇ, ਸਾਰੇ ਲੋਕ ਜਾਣਦੇ ਆ। ਪਰ ਫਿਰ ਵੀ ਮੈਂ ਆਪਣੇ ਮੀਡੀਆ ਮਾਧਿਅਮ ਰਾਹੀਂ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮੂਹ ਸਿੱਖ ਭਾਈਚਾਰੇ ਨੂੰ, ਸਮੂਹ ਸਿੱਖ ਜਥੇਬੰਦੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਸੰਜੀਦਾ ਮਸਲਿਆਂ ਤੇ ਜਿਹੜੀ ਸਿੱਖ ਕੌਮ ਆ ਬਿਲਕੁਲ ਇਕੱਠੀ ਹੋਵੇ ਔਰ ਇੱਕ ਪਲੇਟਫਾਰਮ ਤੇ ਕਰਕੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸਿੱਖ ਸਮਾਜ ਆ ਪੂਰਾ, ਉਹ ਇੱਕ ਸੁਹਿਰਦ ਲੋਕਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਆਪਦਾ ਇੱਕ ਸਹੀ ਫੈਸਲਾ ਲੈਣ, ਉਹ ਗੁਰੂ ਦੇ ਭਾਣੇ ਦੇ ਵਿੱਚ ਸੰਜੀਦਾ ਇਸ ਮਸਲੇ ਨੂੰ ਜਿਹੜਾ ਹੈਗਾ ਉਹ ਹੱਲ ਕੀਤਾ ਜਾਵੇ, ਜਿਹੜਾ ਇਹ ਮਸਲਾ ਬਹੁਤ ਵੱਡਾ ਉੱਠ ਰਿਹਾ ਜੀ। ਜੀ ਸੋਢੀ ਸਾਹਿਬ
ਚਲੋ ਸਤ ਸਤਨਾਮ ਜੀ, ਤੁਸੀਂ ਮੇਰੇ ਨਾਲ ਸਾਡੇ ਲਾਈਵ ਪ੍ਰੋਗਰਾਮ ਜੁੜੇ ਆਪਣੇ ਚੈਨਲ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, thank you ਜੀ, thank you.
Rajinder ਜੀ, ਤੁਸੀਂ ਲਾਈਨ ਤੇ ਰਹੋ। ਰਜਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਕਿ ਵੀ ਪੰਜਾਬ ਸਰਕਾਰ ਨੂੰ ਹੁਣ ਇਸ ਮੁੱਦੇ 'ਚ ਆਉਣਾ ਚਾਹੀਦਾ ਹੈ?
ਦੇਖੋ ਜੀ, ਪੰਜਾਬ ਇਹ ਧਾਰਮਿਕ ਮਸਲਾ, ਧਾਰਮਿਕ ਮਸਲੇ ਦੇ ਵਿੱਚ ਸਰਕਾਰ ਕੀ ਦਖਲ ਅੰਦਾਜ਼ੀ ਦੇ ਸਕਦੀ ਹੈ?
ਇੱਕ ਇੱਕ ਮਿੰਟ ਸ਼ਰਮਾ ਜੀ, ਰਜਿੰਦਰ ਜੀ, ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ ਲੈ ਲੈਂਦੇ ਆ।
ਦੇਖੋ, ਸਰਕਾਰ ਤਾਂ ਇਹੀ ਅਪੀਲ ਕਰ ਸਕਦੀ ਹੈ ਵੀ ਸ਼ਾਂਤੀ ਰੱਖੋ।
ਸਤਿ ਸ੍ਰੀ ਅਕਾਲ ਸ਼ਰਮਾ ਜੀ। ਹੈਲੋ ਡਾਕਟਰ ਸਾਹਿਬ, ਆਖਰੀ ਸਵਾਲ ਹੈ ਵੀ ਕੀ ਠੀਕ ਹੋ ਰਿਹਾ ਜਥੇਦਾਰਾਂ ਨਾਲ?
ਹੈਲੋ।
ਦੇਖੋ ਜੀ, ਜਥੇਦਾਰ ਜਿਹੜੇ ਪਹਿਲੇ ਇੱਕ ਨਹੀਂ, ਇਹ ਤਾਂ ਛੇ ਜਥੇਦਾਰਾਂ ਨਾਲ ਮਤਲਬ ਇਸ ਤਰ੍ਹਾਂ ਹੋਇਆ ਜਿਹੜਾ ਨਹੀਂ ਹੋਣਾ ਸੀ, ਜੋ ਹੋ ਰਿਹਾ ਇਹ ਮੰਦਭਾਗਾ ਹੈ। ਤੇ ਕਿਉਂਕਿ ਕੁਝ ਜਥੇਬੰਦੀਆਂ ਨੇ ਜਿਹੜੀਆਂ ਮਤਲਬ ਗਰਮ ਰੁੱਖ ਅਖਤਿਆਰ ਕਰ ਰੱਖੀਆਂ ਨੇ, ਅਸੀਂ ਤਾਂ ਬੇਨਤੀ ਕਰਦੇ ਹਾਂ ਸਾਰੇ ਸਿੱਖ ਸਮਾਜ ਨੂੰ, ਸਿੱਖ ਜਗਤ ਨੂੰ, ਸਿੱਖ ਸੰਗਤ ਨੂੰ ਵੀ ਸ਼ਾਂਤੀ ਬਣਾ ਕੇ ਰੱਖੋ ਤੇ ਜਿਹੜਾ ਇਹ ਮਸਲਾ ਇਹ ਥੋੜਾ ਜਿਹਾ ਸੰਜੀਦਗੀ ਨਾਲ ਸੋਚਣ ਵਾਲਾ ਮਸਲਾ ਹੈ। ਤੇ ਜਥੇਦਾਰ ਸਾਹਿਬ ਨੂੰ ਵੀ ਇਹੀ ਅਪੀਲ ਕਰਦੇ ਹਾਂ ਜੀ ਵੀ ਮਤਲਬ ਸ਼ਾਂਤੀ ਬਣਾਏ ਰੱਖਣ ਵਾਸਤੇ ਹੀ ਲੋਕਾਂ ਨੂੰ ਬੇਨਤੀ ਕਰਨ।
ਚਲੋ
ਲੋਕ ਥੋੜਾ ਜਿਹਾ ਗੁੱਸਾ ਜ਼ਾਹਰ ਕਰ ਰਹੇ ਨੇ, ਲੋਕਾਂ ਨੂੰ ਉਸ ਤਰੀਕੇ ਨਾਲ ਡੀਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਗੁੱਸਾ ਉਹ ਸ਼ਾਂਤ ਹੋ ਜਾਵੇ।
ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।
Thank you.
ਹਾਂ, ਤਾਂ ਸ਼ਰਮਾ ਜੀ ਲਾਈਨ ਤੇ ਜੁੜੇ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਦੇਖੋ ਇੱਕ ਪਰਮਾਤਮਾ ਦੇ ਦਰ ਤੇ, ਮਤਲਬ ਇੱਕ ਉਹਨੂੰ ਪਰਮਾਤਮਾ ਦੇ ਦਰ ਨੂੰ ਆੜ 'ਚ ਲੈ ਕੇ ਇਹ ਰਾਜਨੀਤਿਕ ਸਿਆਸੀ ਬਣਾ ਦਿੱਤਾ ਇਹਨਾਂ ਨੇ ਜੀ।
ਜੀ ਜੀ ਜੀ
ਦੇਖੋ, ਅਸੀਂ ਤਾਂ ਬਹੁਤ ਵਾਰ ਬੇਨਤੀ ਵੀ ਕੀਤੀ ਹੈ, ਬਹੁਤ ਵਾਰ ਆਪਣੀ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਵੀ ਰਾਜਨੀਤਿਕ ਜਿਹੜਾ ਸਿਸਟਮ ਹੈ ਉਹਨੂੰ ਕਿਸੇ ਵੀ ਧਾਰਮਿਕ ਸੰਗਠਨ ਸੰਸਥਾ ਦੇ ਨਾਲ ਨਾ ਜੋੜਿਆ ਜਾਵੇ।
ਜੀ
ਲੇਕਿਨ ਰਾਜਨੀਤੀ ਅਕਾਲੀ ਦਲ ਤੋਂ ਰਾਜਨੀਤੀ ਕੀਤੀ ਹੈ, ਅਕਾਲੀ ਦਲ ਰਾਜਨੀਤੀ ਕਰਦਾ ਕਰਦਾ ਤੇ ਖਾਲੀ ਦਲ ਬਣ ਗਿਆ ਜੀ।
ਜੀ ਸਹੀ ਗੱਲ ਹੈ। ਤਾਂ
ਮਰਜ਼ੀ ਦੇ ਨਾਲ ਜਥੇਦਾਰ ਲਾਉਣਾ, ਮਰਜ਼ੀ ਦੇ ਨਾਲ ਪ੍ਰਧਾਨ ਬਣਾਉਣਾ, ਮਰਜ਼ੀ ਦੇ ਨਾਲ ਬੰਦ ਲਿਫਾਫਾ ਦਾ ਕਲਚਰ ਚਲਾ ਦੇਣਾ, ਫਿਰ ਬੀਬੀ ਜੀ ਜਾਂ ਜਗੀਰ ਕੌਰ ਜੀ ਦਾ ਬਾਹਰ ਆ ਕੇ ਉੱਠ ਕੇ ਬੋਲ ਦੇਣਾ ਵੀ ਲਿਫਾਫਾ ਕਲਚਰ ਚੱਲ ਰਿਹਾ। ਜਦੋਂ ਚਾਰ ਪੰਜ ਵਾਰ ਉਹ ਲਿਫਾਫੇ ਚੋਂ ਨਿਕਲਦੇ ਨਾ ਜਦ ਤਾਂ ਬੋਲੇ ਨਹੀਂ, ਜਦੋਂ ਪਤਾ ਲੱਗਿਆ।
ਜੀ ਸਹੀ ਗੱਲ ਹੈ। ਬੀਬੀ ਜਗੀਰ ਕੌਰ ਤਾਂ ਹਰ ਪਾਸੇ ਤੰਗ ਕਰਦੀ ਹੈ ਜੀ, ਕੀ ਕਰੀਏ?
ਹਾਂ ਬਿਲਕੁਲ। ਦੇਖੋ, ਜਦੋਂ ਆਪਣਾ ਨਾਮ ਨਹੀਂ ਨਿਕਲਿਆ, ਧਾਮੀ ਸਾਹਿਬ ਦਾ ਨਾਮ ਨਿਕਲਿਆ, ਫਿਰ ਬੀਬੀ ਜੀ ਕਹਿੰਦੇ ਕਲਚਰ, ਲਿਫਾਫਾ ਕਲਚਰ ਚੱਲ ਰਿਹਾ ਜੀ।
ਸਹੀ ਗੱਲ ਹੈ ਜੀ, ਆਪਣਾ ਕੰਮ ਮੰਨਦਾ ਨਹੀਂ, ਫਿਰ ਦੂਜਿਆਂ ਨੂੰ ਕਹਿ ਦਿੰਦੇ ਨੇ।
ਹਾਂ ਬਿਲਕੁਲ ਬਿਲਕੁਲ, ਕਹਿਣ ਦਾ ਮਤਲਬ ਇਹ ਇੱਕ ਖਿਡੌਣਾ ਬਣਾਇਆ ਹੋਇਆ ਇਹਨਾਂ ਨੇ, ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਪ੍ਰਮਾਤਮਾ ਦੇ ਦਰ ਨੂੰ। ਇਹ ਲੋਕ ਦੇਖਿਓ ਦੁਖੀ ਬਣ ਰਹੇ ਆ, ਦੁੱਖਾਂ ਦੇ ਭੋਗ ਦੁੱਖ ਭੋਗਣਗੇ ਜੀ ਇਹ ਲੋਕ, ਕਿਉਂਕਿ ਪ੍ਰਮਾਤਮਾ ਦਾ ਸਹਾਰਾ ਲਿਆ ਜਾਂਦਾ, ਪ੍ਰਮਾਤਮਾ ਦੀ ਓਟ 'ਚ ਚੱਲਿਆ ਜਾਂਦਾ, ਨਾ ਕਿ ਪ੍ਰਮਾਤਮਾ ਦੀ ਆੜ ਲਈ ਜਾਂਦੀ ਹੈ। ਲੋਕ ਆੜ ਲੈ ਰਹੇ ਆ ਜੀ।
ਚਲੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਜੀ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ ਜੀ।
Thank you sir, thank.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਪਹਿਲਾਂ ਸਤਨਾਮ ਭਾਗੀਕੇ ਜੀ ਮੋਗਾ ਤੋਂ, ਫਿਰ ਰਜਿੰਦਰ ਸਿੰਘ ਜੀ ਮਾਨਸਾ ਤੋਂ ਤੇ ਫਿਰ ਖਰੜ ਤੋਂ ਸੰਜੀਵ ਸ਼ਰਮਾ ਜੀ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਤਾਜਪੋਸ਼ੀ ਹੋਈ ਹੈ ਤੇ ਉਸ ਤੋਂ ਬਾਅਦ ਹੀ ਹੋ ਗਈ ਹੈ ਤਕਰਾਰ ਸ਼ੁਰੂ। ਜਥੇਬੰਦੀਆਂ ਨਿਹੰਗ ਜਥੇਬੰਦੀਆਂ ਡਾਕਟਰ ਬਲਵੀਰ ਸਿੰਘ ਦੇ ਜਿਹੜੇ ਮੁਖੀ ਨੇ ਉਹਨਾਂ ਨੇ, ਸੌਰੀ ਡਾਕਟਰ ਨਹੀਂ, ਬਲਵੀਰ ਸਿੰਘ ਜਿਹੜੇ ਮੁਖੀ ਨੇ ਜਥੇਬੰਦੀ ਦੇ ਨਿਹੰਗ ਦੇ, ਉਹਨਾਂ ਨੇ ਸਾਫ਼ ਕਹਿਤਾ ਵੀ ਅਸੀਂ ਇਸ ਦੀ ਵਿਰੋਧਤਾ ਕਰਦੇ ਹਾਂ, ਇਹ ਤਾਜਪੋਸ਼ੀ ਗਲਤ ਕੀਤੀ ਗਈ ਹੈ। ਤੇ ਉਧਰ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਦਾ ਬਹੁਤ ਵੱਡਾ ਬਿਆਨ ਆ ਗਿਆ ਹੈ ਕਿ ਨਾ ਪੰਥ, ਨਾ ਗੁਰੂ ਗ੍ਰੰਥ ਸਾਹਿਬ ਤੇ ਨਾ ਹੀ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ, ਉਹਨਾਂ ਤੋਂ ਬਿਨਾਂ ਹੀ ਇਹ ਦਸਤਾਰਬੰਦੀ ਕਰ ਦਿੱਤੀ, ਜੋ ਕਿ ਸਿੱਖ ਮਰਿਆਦਾਵਾਂ ਦਾ ਘਾਣ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੇਰੇ ਤੇ ਉੱਪਰ ਲਗਾਏ ਗਏ ਸੀ ਇਲਜ਼ਾਮ, ਮੈਂ ਮਰਿਆਦਾ ਘਾਣ ਕੀਤਾ, ਤੇ ਕਹਿੰਦੇ ਹੁਣ ਕਿੱਥੇ ਨੇ ਮਰਿਆਦਾਵਾਂ, ਮੈਨੂੰ ਦਿਖਾਓ। ਸੋ ਦੋਸਤੋ, ਹਾਲਾਂਕਿ ਐਸਜੀਪੀਸੀ ਮੈਂਬਰਾਂ ਦਾ ਕਹਿਣਾ ਹੈ ਕਿ ਵੀ ਹੋਲੇ ਮਹੱਲੇ ਦਾ ਤਿਉਹਾਰ ਸਾਹਮਣੇ ਆ ਚੁੱਕਿਆ ਹੈ, ਜਿਸ ਦੇ ਚਲਦਿਆਂ ਟਾਈਮ ਬਦਲਿਆ ਜਾ ਸਕਦਾ ਹੈ, ਕਿਉਂਕਿ ਟਾਈਮ ਸਵੇਰੇ ਦਸ ਵਜੇ ਦਾ ਸੀ ਦਸਤਾਰਬੰਦੀ ਦਾ, ਪਰ ਰਾਤ ਨੂੰ ਢਾਈ ਵਜੇ ਹੀ ਦਸਤਾਰਬੰਦੀ ਕਰ ਦਿੱਤੀ ਗਈ। ਹੁਣ ਦੇਖਣਾ ਇਹ ਹੈ ਕਿ ਜਦ ਦਾ ਐਸਜੀਪੀਸੀ ਦੇ ਵੱਲੋਂ ਜਥੇਦਾਰਾਂ ਬਦਲੇ ਗਏ ਨੇ, ਉਸ ਤੋਂ ਬਾਅਦ ਲਗਾਤਾਰ ਕਿਤੇ ਨਾ ਵਿਰੋਧ ਹੋ ਰਿਹਾ ਹੈ, ਕਿਤੇ ਵੀ ਵਿਰੋਧ ਹੋ ਰਿਹਾ ਤੇ ਕਿਤੇ ਕਿਤੇ ਸਵਾਗਤ ਕੀਤਾ ਗਿਆ। ਪਰ ਜੇਕਰ ਦੇਖਿਆ ਜੇ ਤਾਂ ਅਸੀਂ ਪੰਜਾਬ ਦੇ ਆਪਣੇ ਦਰਸ਼ਕਾਂ ਨੂੰ, ਖਾਸ ਕਰ ਸਿੱਖ ਕੌਮ ਕੀ ਸਾਰੇ ਧਰਮਾਂ ਨੂੰ ਇਹੀ ਅਪੀਲ ਕਰਾਂਗੇ, ਹੋਲੇ ਮਹੱਲੇ ਦਾ ਤਿਉਹਾਰ ਆ ਰਿਹਾ, ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਜ਼ਿਆਦਾ ਪੋਲੀਟੀਕਲ ਜਿਹੜੇ ਲੋਕ ਨੇ ਇਹਨਾਂ ਤੋਂ ਬਚਾਓ ਰੱਖੋ। ਅਸੀਂ ਆਪਣਾ ਪੰਜਾਬ ਨੂੰ ਰੰਗਲਾ ਬਣਾਉਣਾ ਹੈ, ਨਾ ਕਿ ਖਰਾਬ ਕਰਨਾ। ਸੋ ਦੋਸਤੋ, ਤੁਸੀਂ ਵੀ ਆਪਣੇ ਆਪਣੇ ਕਮੈਂਟ ਦਿਓ ਅਜਿਹੇ ਲੋਕਾਂ ਨੂੰ ਜਿਹੜੇ ਕਿ ਧਰਮਾਂ ਦੇ ਨਾਲ ਕਰ ਰਹੇ ਨੇ ਖਿਲਵਾੜ, ਇਹਨਾਂ ਨੂੰ ਆ ਜਗਾਓ, ਇਹਨਾਂ ਦੀਆਂ ਖੋਲੋ ਅੱਖਾਂ, ਤੁਸੀਂ ਖੋਲਣੇ ਆਪਣੇ ਕਮੈਂਟਾਂ ਦੇ ਰਾਹੀਂ। ਤੇ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ।